ਬਿੰਦਰ ਸਿੰਘ ਬਟੂ ਜੀ ਪਿੰਡ ਮਕੋੜਾ ਜੀ ਪਾਣੀ ਵਾਧਨ ਕਰਕੇ ਕੀ ਕਹਿੰਦੇ ਸਾਰਾ ਸਾਡਾ ਏਰੀਆ ਜਿਹੜਾ ਦੇ ਗੰਨੇ ਨੂੰ ਨੁਕਸਾਨ ਨਹੀਂ ਹੈਗਾ ਜਿਹੜਾ ਡੰਗਰਾਂ ਦਾ ਚਾਰਾ ਹੀ ਉਹ ਸਾਰਾ ਜਿਹੜਾ ਖਰਾਬ ਹੋ ਹੀ ਨਹੀਂ ਤੇ ਦੂਜਾ ਸਾਡੇ ਮੇਨ ਨਾਲ ਸਮੱਸਿਆ ਇਹੋ ਹੀ ਹੈਗੀ ਸਾਡੇ ਸੱਤ ਪਿੰਡ ਨਾਲ ਲੱਗਦੇ ਆ ਇਧਰੋਂ ਪਾਰੀ ਉਹਨਾਂ ਨੂੰ ਹਲੇ ਕੋਈ ਹੁੰਦੇ ਨਾਲ ਸੰਪਰਕ ਟੁੱਟਿਆ ਦਾ ਜੀ ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ ਕੋਈ ਕੁਛ ਹੋ ਜੇ ਉਹ ਪਾਕਿਸਤਾਨ ਨੂੰ ਜਾ ਸਕਦੇ ਆ ਇਧਰ ਨੂੰ ਨਹੀਂ ਤੇ ਸਰਕਾਰਾਂ ਆਉਂਦੀਆਂ ਵਾਦਾ ਕਰਕੇ ਚੱਲ ਜਾਂਦੀਆਂ 20 ਸਾਲ ਤੋਂ ਹੀ ਸੌਂਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ ਕੱਲ ਲੱਗਣ ਲੱਗਾ ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ ਕੋਈ ਕੁਛ ਨਹੀਂ ਪਾਣੀ ਸਾਰੇ ਬਾਹਰ ਫਿਰਨਦੇ ਆ ਜੀ ਹੱਲੇ ਮੰਨ ਲਓ ਇਹ ਜਗਾ ਸਭ ਤੋਂ ਉੱਚੀ ਹੈ ਜੀ ਇੱਥੇ ਪਾਣੀ ਫਿਰਨਦਾ ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁਕਿਆ ਹੈ ਘਟ ਤੋਂ ਘਟ 2200 300 ਚ ਪਕੜਾਏ ਸਾਡੇ ਪਟਵਾਰੀ ਸਾਹਿਬ ਆਏ ਤੇ ਤਹਿਸੀਲਦਾਰ ਸਾਹਿਬ ਹੋ ਕੇ ਗਏ ਆ ਕਹਿ ਰਿਹਾ ਜੀ ਕੀ ਕਹਿੰਦੇ ਹਣਾ ਅਫਸਰਾਂ ਨੇ ਆਹੀ ਦੇਹੁ ਮੰਗ ਕਰਨੇ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਇਜ਼ਾ ਲੈ ਕੇ ਤੇ ਕੀ ਕਹਿੰਦੇ ਜ਼ਿੰਮੇਦਾਰਾਂ ਨੂੰ ਜਿਹੜਾ ਉਹਦਾ ਮੰਦੀ ਮੁਹਾਜਾ ਜਿਹੜਾ ਉਹ ਦਿੱਤਾ ਜਾਏ ਪਰ ਕਹਿ ਹਟਦੇ ਆ ਦੇ ਦਾਂਗੇ ਪਿਛਲੀ ਵਾਰੀ ਵੀ ਦਿੱਤਾ ਕੇ ਲੈਣੀਆਂ ਹੈਗਾ ਜੀ ਹਰ ਸਾਲ ਹਰ ਸਾਲ ਰਵਿੰਦਰ ਸਿੰਘ ਆ ਜੀ ਮੈਂ ਮਲਟੀਪਰਪਸ ਹੈਲਥ ਵਰਕਰ ਸਿਵਲ ਸਰਜਨ ਦਫਤਰ ਕੋਰ ਰਾਤਪੁਰ ਤੋਂ ਹਾੜੀ ਨੀਮਾ ਆ ਗਿਆ ਜੀ ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ ਪੂਰੇ ਸਕੂਲ ਨੂੰ ਚੈੱਕ ਅਪ ਕੀਤਾ ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ ਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ ਤੇ ਕਿਤੇ ਸਾਨੂੰ ਬਾਈਦਾਵੇ ਨਾਰਵਾ ਮਿਲਦਾ ਜੀ ਮੌਕੇ ਤੇ ਹੀ ਨਸ਼ਟ ਕਰਾਂਗੇ ਪਰ ਫਿਲਹਾਲ ਸਾਨੂੰ ਕਿਤੇ ਨਾਰਵਾ ਨਹੀਂ ਮਿਲਿਆ ਇਸ ਤੇ ਵੱਧ ਤੋਂ ਵੱਧ ਲੋਕ ਰਹਿ ਸਕਦੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ ਸੀਨੀਅਰ ਸੈਕੰਡਰੀ ਸਕੂਲ ਹੈ ਫਿਲਹਾਲ ਤਿੰਨ ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ ਬਾਕੀ ਵੀ ਖੋਲ ਕੇ ਪੂਰਾ ਤਾਂ ਪੂਰੇ ਸਕੂਲ ਨੂੰ ਖੋਲ ਦਿੱਤਾ ਜਾਊਗਾ ਤੇ ਉਸ ਤੋਂ ਬਾਅਦ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਣਗੇ ਉਹ ਇੱਥੇ ਰਹਿ ਸਕਦੇ ਨੇ ਬੈਰੀਕਾਂਸ ਬਹੁਤ ਵਧੀਆ ਜੀ ਸਹੂਲਤਾਂ ਸਾਡੇ ਸੀਐਚਓ ਐਨਐਮ ਮਲਟੀਪਰਪਸ ਵਰਕਰ ਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਪਹੁੰਚ ਚੁੱਕੇ ਨੇ ਤੇ तकरीबन ਸਾਰੇ ਹੀ ਬਾਰਡਰ ਇੰਡੀਆ ਦੇ ਜਿੰਨੇ ਵੀ ਏਰੀਆ ਪੈਂਦਾ ਵਾ ਫਸ ਸਨੇਕ ਬਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਆ ਤੇ ਬਾਕੀ ਸੇਵਾ ਸੇਵਾ ਹਸਪਤਾਲ ਤੇ ਤਾਂ ਹੈ ਹੀ ਹੈ ਵਾ ਬਾਕੀ ਲਾਗਰੇ ਨਾਲ ਦੀਆਂ ਪੀਐਸੀਆਂ ਨੂੰ ਵੀ ਉਥੋਂ ਤੱਕ ਵੀ ਦਵਾਈ ਜਿਹੜੀ ਆ ਪਹਚਾਈ ਚਾੜ ਭਾਜੀ ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਹਾਂਜੀ ਬਿਲਕੁਲ ਜੀ ਨਾਈਟ ਡਿਊਟੀਆਂ ਦਾ ਪ੍ਰਬੰਧ ਹੈ